ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰੁਣ ਰਾਜਪੂਤ। ਸੋ ਤਰੁਣ ਫੈਮਿਲੀ ਵਲੌਗ ਤੇ Deepak Vloger ਵਿੱਚ ਤੁਹਾਡਾ welcome ਆ। ਸੋ ਗਾਇਜ਼, ਅੱਜ ਦਾ ਜਿਹੜਾ ਵਲੌਗ ਆ, ਅੱਜ ਅਸੀਂ ਜਾ ਰਹੇ ਹਾਂ ਜੀ ਰਾਜਾ ਸਾਹਿਬ, ਸ਼੍ਰੀ ਨਵ ਕੰਵਲ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ। ਸੋ ਅੱਜ ਤਰੀਕ ਹੈਗੀ ਆ 22/8/2025। ਸੋ ਇਹਦੇ ਵਿੱਚ ਦੋਸਤੋ ਆਪਾਂ ਅੱਜ ਫ੍ਰੀ ਸੇਵਾ ਜੋ ਅੱਜ ਗੱਡੀਆਂ ਦੀ ਲੱਗੀਆਂ ਨੇ, ਸੋ ਉਹਨਾਂ ਨੂੰ ਆਪਾਂ ਕਾਲ ਕਰ ਦਿੱਤੀ ਆ। ਸੋ ਉਹਨਾਂ ਨਾਲ ਮੇਰਾ ਦੋਸਤੋ ਫਸਟ ਐਕਸਪੀਰੀਅੰਸ ਹੈ, ਜਾਣੀ ਕਿ ਮੈਂ ਪਹਿਲਾਂ ਅੱਜ ਤੋਂ ਪਹਿਲਾਂ ਕਦੇ ਨਹੀਂ ਗਿਆ। ਸੋ ਜਦੋਂ ਜਿੱਦਾਂ ਕਹਿੰਦੇ ਨਾ ਹੁਕਮ ਹੁੰਦਾ ਹੈ ਉਦੋਂ ਹੀ ਜਾਣਾ ਪੈਂਦਾ ਆ। ਸੋ ਅੱਜ ਤੁਹਾਨੂੰ ਆਪਾਂ ਉੱਥੇ ਦਾ ਵਲੌਗ ਦਿਖਾਲਦੇ ਆ। ਸੋ ਸਾਰੇ ਅਸੀਂ ਰੈਡੀ ਹੋ ਚੁੱਕੇ ਆ ਤੇ ਗੱਡੀ ਦੀ ਵੇਟ ਕਰ ਰਹੇ ਆ। ਬਾਕੀ ਸਾਰੇ ਰੈਡੀ ਆ, ਇੱਧਰ ਵੀ ਵੇਟ ਕਰ ਰਹੇ ਗੱਡੀ ਦੀ। ਤੇ ਬਾਕੀ ਚੱਲਦੇ ਆ, ਦੇਖਦੇ ਆ। ਸੋ ਸਾਰੇ ਬੈਠੇ ਆ ਜੀ, ਵੇਟ ਕਰ ਰਹੇ ਆ ਗੱਡੀ ਦੀ। ਸੋ ਸਾਡਾ ਮੁੰਡਾ ਕਹਿ ਰਿਹਾ ਕਿ ਟੈਟੂ ਬਣਾਉਣਾ ਉਹਨੇ। ਕਿਹੜੇ ਵਾਲਾ ਯਾਰ ਬਣਾਉਣਾ ਟੈਟੂ? ਸੱਪ ਵਾਲਾ ਜਿਹਦੀ ਜੀਭ ਨਿਕਲਦੀ? ਅੱਛਾ।
ਮੰਮੀ ਡੈਡੀ ਤਾਂ ਨਹੀਂ।
ਯਾਰ ਬਹੁਤ ਮੰਨਤ ਵਾਲੀ ਜਗ੍ਹਾ ਆ ਤੇ ਬਾਕੀ ਉੱਥੇ ਜਾ ਕੇ ਦੇਖਦੇ ਆ। ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਲਦੇ ਆ। ਸੋ ਚਲੋ ਚੱਲਦੇ ਆ। ਰਾਜਾ ਬਲੀ ਕਰੇ ਭਲੀ। ਜਿੱਦਾਂ ਕਿ ਤੁਸੀਂ ਸਾਡੇ ਆ ਵੀਡੀਓ ਦੇਖੇ ਹੋਊਗੀ, ਸ਼ਾਰਟਸ ਦੇਖੇ ਹੋਊਗੇ ਕਾਫੀ, ਤੇ ਉਹਦੇ ਵਿੱਚ ਮੈਂ ਆਪਣਾ ਇਹਨਾਂ ਦਾ ਜਿਹੜਾ ਲਿੰਕ ਆ ਉਹ ਮੈਂਸ਼ਨ ਕਰ ਦਊਂਗਾ। ਸੋ ਤੁਸੀਂ ਉਹ ਤੋਂ ਵੀ ਜਾ ਕੇ Deepak Vloger videos ਤੁਸੀਂ ਦੇਖ ਸਕਦੇ ਹੋ। ਸੋ ਇਹ ਆਪਣੇ ਨਾਲ ਹੀ ਵੀਡੀਓਜ਼ ਦੇ ਵਿੱਚ ਹੁੰਦੇ ਆ। ਸੋ ਆਪਾਂ ਇੱਕ ਯਾਦਗਾਰੀ ਵਲੌਗ ਕਰਨ ਵਾਲੇ ਆ ਦੋਸਤੋ, ਜਿੱਦਾਂ ਕਿ ਅੱਜ ਰਾਜਾ ਸਾਹਿਬ ਦੀਆਂ ਗੱਡੀਆਂ ਕਰੀਆਂ ਨੇ। ਸੋ ਜਿੱਦਾਂ ਕਿ ਇੰਨੀ ਕੁ ਜ਼ਿਆਦਾ 15-20 ਹਜ਼ਾਰ ਡੇਲੀ ਦੀ ਗੱਡੀਆਂ ਪਲੱਸ ਚੱਲ ਰਹੀਆਂ ਨੇ ਸਰਵਿਸ, ਫ੍ਰੀ ਸੇਵਾ। ਸੋ ਮੈਨੂੰ ਬੜੀ ਹੈਰਾਨਗੀ ਹੋਈ ਕਿ ਜਿੱਦਾਂ ਕਹਿੰਦੇ ਆ ਨਾ ਪੰਜਾਬੀਆਂ ਦੇ ਦਿਲ ਵਾਕਈ ਬਹੁਤ ਵੱਡੇ ਹੁੰਦੇ ਨੇ। ਸੋ ਕਹਿੰਦੇ ਆ ਕਿ ਜਿੱਥੋਂ ਵੀ ਲੈ ਕੇ ਆਉਣਾ ਪੰਜਾਬ ਦੇ ਵਿੱਚ, ਉੱਥੇ ਤੱਕ ਗੱਡੀ ਜਾਊਗੀ, ਤੁਹਾਨੂੰ ਉੱਥੋਂ ਘਰੋਂ ਜਾਣੀ ਕਿ ਪਿਕ ਕਰੂਗੇ ਅਗਲੇ, ਤੁਹਾਨੂੰ ਉੱਥੋਂ ਚੱਕੂਗੇ, ਸ਼੍ਰੀ ਰਾਜਾ ਸਾਹਿਬ ਜੀ ਦੇ ਦਰਬਾਰ ਤੱਕ ਲੈ ਕੇ ਜਾਊਗੇ। ਸੋ ਉੱਥੇ ਜੇਕਰ ਤੁਸੀਂ ਮੱਥਾ ਟੇਕ ਲਿਆ, ਸੋ ਤੁਹਾਡੀ ਗੱਡੀ ਉੱਥੇ ਨਹੀਂ ਖੜੀ, ਉਹ ਕਿਸੇ ਵੀ ਦੀ ਵੀ ਜਾਣੀ ਕਿ ਫ੍ਰੀ ਸੇਵਾ, ਕਾਰ ਸੇਵਾ, ਜਾਣੀ ਕਿ ਫ੍ਰੀ ਸੇਵਾ ਗੱਡੀ ਲੱਗੀਆਂ। ਸੋ ਤੁਸੀਂ ਉੱਥੇ ਜਾ ਕੇ ਕਿਸੇ ਨੂੰ ਵੀ ਕਹਿ ਸਕਦੇ ਹੋ ਅਸੀਂ ਇਸ ਪਿੰਡ ਜਾਣਾ ਜਾਂ ਇਸ ਸ਼ਹਿਰ ਜਾਣਾ ਆ, ਉਹ ਤੁਹਾਨੂੰ ਉੱਥੇ ਤੱਕ ਪਹੁੰਚਾ ਕੇ ਆਊਗੇ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ। ਬਹੁਤ ਵਧੀਆ ਦੋਸਤੋ ਮੈਨੂੰ ਇਹ ਗੱਲ ਲੱਗੀ। ਸੋ ਇੱਥੇ ਗੁਰਾਇਆਂ ਦੇ ਵਿੱਚ ਵੀ ਜਿਨ੍ਹਾਂ ਨੇ ਸਰਵਿਸਾਂ ਕਰਾਉਣੀਆਂ ਗੱਡੀਆਂ ਦੀ, ਉਹ ਫ੍ਰੀ ਦੇ ਵਿੱਚ ਸਰਵਿਸਾਂ ਕਰ ਰਹੇ ਆ। ਸੋ ਫਗਵਾੜੇ ਤੋਂ ਲੈ ਕੇ, ਅੱਪਰੇ ਤੋਂ ਲੈ ਕੇ ਗੁਰਾਇਆਂ, ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਦੇ ਨਾਂ ਦੇ ਲੰਗਰ ਲਾਏ ਗਏ ਨੇ। ਲੰਗਰ ਕੀ ਕੀ ਲਾਏ ਆ ਉੱਥੇ ਜਾ ਕੇ ਦੇਖਾਂਗੇ, ਪਰ ਛੱਡਣਾ ਆਪਾਂ ਕੋਈ ਲੰਗਰ ਨਹੀਂ।
ਲੰਗਰ ਨਹੀਂ ਛੱਡਣਾ, ਨਹੀਂ ਛੱਡਣਾ।
ਲੰਗਰ ਨਹੀਂ ਕੋਈ ਛੱਡਣਾ।
ਉਹ ਦੇਖਦੇ ਆ ਲੰਗਰ। ਅਸੀਂ ਜਾਣੀ ਕਿ ਦੋ ਦੋ ਫੁਲਕੇ ਹੀ ਖਾਧੇ ਹੋਏ ਆ, ਉਸ ਤੋਂ ਵੱਧ ਅਸੀਂ ਢਿੱਡ ਖਾਲੀ ਆ ਸਾਡੇ ਹਲੇ।
ਰੱਖਿਆ ਇਸੇ ਕਰਕੇ।
ਮੈਂ ਕਹਿੰਦਾ ਅੱਜ ਛੱਡਣਾ ਕੋਈ ਨਹੀਂ।
ਹੁਣ ਇੱਕ ਚਾਹ ਦੀ ਕੱਪੀ ਕੱਪੀ ਪੀਤੀ ਹੁਣ ਇਸ ਟਾਈਮ ਬਸ।
ਤੇ ਬਸ ਉਹਨਾਂ ਦੇ ਢਿੱਡ ਐਨ ਸੁੱਕ ਚੁੱਕੇ ਆ ਸਾਡੀ ਘਰ ਵਾਲੀਆਂ ਦੇ। ਬਾਕੀ ਦੇਖਦੇ ਆ। ਦੇ ਮਾਮਲੇ ਦੇ ਵਿੱਚ ਸਾਡੀ ਕੁੜੀ ਨੇ ਪੀਜ਼ਾ ਖਾਣਾ ਆ, ਸੋ ਪੀਜ਼ੇ ਲਈ ਉਹਨੇ ਇੱਥੇ ਤੱਕ ਹੀ ਰੋਟੀ ਤੱਕ ਨਹੀਂ ਖਾਧੀ ਆ। ਤੂੰ ਕੀ ਖਾਣਾ? ਇਹਨੇ ਖਾਣਾ ਕੁਛ ਨਹੀਂ, ਇਹਨੇ ਲੈ ਕੇ ਹੀ ਆਉਣਾ ਜੋ ਵੀ ਹੋਣਾ। ਭਾਬੀ, ਤੁਸੀਂ ਕੀ ਖਾਣਾ?
ਮੈਂ ਜਲੇਬੀਆਂ।
ਜਲੇਬੀਆਂ। ਅੱਛਾ, ਜਲੇਬੀ, ਤਾਜ਼ੀਆਂ ਜਲੇਬੀਆਂ ਹਲਵਾਈ ਕੋਲ ਹੀ ਬਿਠਾ ਦੇਣਾ। ਲਓ ਜੀ।
ਜੇ ਨਾ ਹੋਈਆਂ ਤਾਂ ਬੇਇੱਜ਼ਤੀ ਹੋ ਜਾਣੀ।
ਨਹੀਂ ਨਹੀਂ, ਜਲੇਬੀਆਂ ਕੀ, ਸਾਰਾ ਕੁਝ ਮਿਲੂਗਾ ਉੱਥੇ।
ਤੂੰ ਕੀ ਖਾਣਾ?
ਤੂੰ ਗਾਲਾਂ। ਸੋ ਆਹ ਜੀ ਸਾਡਾ ਕੈਮਰਾ, ਇਹ ਕੈਮਰਾਮੈਨ ਹੈ, ਇਹਨੇ ਜਿੰਨਾ ਵੀ ਕਰਨਾ ਸ਼ੂਟ ਕਰਨਾ ਆ, ਯਾਨੀ ਕਿ ਵੀਡੀਓ ਸ਼ੂਟ ਕਰਨੀ ਆ।
ਗਾਲਾਂ ਨਾਲ ਤਾਂ ਸਿਹਤ ਬਣੀ।
ਸੋ ਆਹ ਦੇਖੋ ਜੀ ਇੱਧਰ, ਜਦ ਤੱਕ ਗੱਡੀ ਨਹੀਂ ਆ ਰਹੀ, ਇੱਥੇ ਕੈਰਮ ਬੋਰਡ ਖੇਡਿਆ ਜਾ ਰਿਹਾ। ਆਹ ਲਓ ਜੀ, ਲਓ ਜੀ, ਦੇਖਦੇ ਕੀ ਕਰਦੇ ਆ, ਕਿਹੜਾ ਸੱਪ ਕੱਢਦੇ ਆ।
ਇੱਕ ਪਾ ਲਈ ਆ।
ਇੱਕ ਪਾ ਲਈ ਆ, ਆਹ ਲੈ। ਇਹ ਚੱਕ ਜੀ।
ਬੱਲੇ ਓਏ ਮੁੰਡਿਆ।
ਆ 20 ਪਾ ਲਏ ਜੀ।
20 20 ਹੋ ਗਏ ਦੋਨਾਂ ਦੇ।
ਆਹ ਲੈ, ਰੱਖਤੀ।
ਰੱਖ, ਰੱਖ 20, ਰੱਖ 20, ਰੱਖ ਦੇ 20 ਬਸ।
ਚਲੋ, ਉੱਥੇ ਆ ਕੇ ਮਿਲਦੇ ਆ ਤੁਹਾਨੂੰ।
ਚੁੱਕੇ ਪੈ ਜਾਣ ਸੁੱਖ ਇਸ ਸੰਸਾਰ ਦੇ।
ਕਿੱਦਾਂ?
ਧਲੀਤੇ ਵਾਲਿਆਂ ਦਾ। ਹਾਂ, ਇਦਾਂ ਪੰਗਾ ਪੈਂਦਾ ਜਦੋਂ ਨਾ ਡਬਲ ਲੇਨ ਕਰ ਲੈਂਦੇ ਆ।
ਨਹੀਂ ਨਹੀਂ, ਲੱਸੀ ਪੀ ਕੇ।
ਪੂਰਾ ਟਰੱਕ ਫ੍ਰੀ ਸੇਵਾ ਚ। ਤਾਂ ਦਿਹਾੜੀ ਚੱਲ ਜਾਣ, ਤਾਂ ਦਿਹਾੜੀ ਮੁੜ ਜਾਣ ਉੱਧਰੋਂ। ਆਹ ਗੱਡੀ।
ਬਹੁਤ ਸਾਰੇ ਵੀ ਰੋਕਦੇ ਨੇ। ਨਹੀਂ ਤਾਂ ਰੋਕਣਾ ਹੁਣ ਨਹੀਂ ਤਾਂ ਮਹਾਰਾਜ।
ਧਲੀਤੇ ਵਾਲਿਆਂ ਦਾ।
ਲਾਈਟਾਂ ਹੀ ਲਾਈਟਾਂ
ਹੈਲੋ।
ਗਲਾਸ ਦੇ ਕਿੱਦਾਂ ਖਲਾਰੇ ਪਾਏ।
ਬਾਬਾ ਆਹ ਕਰਦੇ ਸੇਵਾ ਨਜ਼ਾਰੇ ਵਾਲੀ, ਨਾਲ ਲੁੱਡੀਆਂ ਪਾਉਂਦੇ, ਨਾਲੇ
ਨੱਚਦੇ ਵੇ ਸਾਰੇ।
ਨਾਲੇ ਐ ਨਜ਼ਾਰੇ ਲੈਂਦੇ ਪੂਰੇ। ਇਹਨੂੰ ਕਹਿੰਦੇ ਬਾਬਾ ਬੱਲੇ ਬੱਲੇ, ਸੇਵਾ ਹੀ ਸੇਵਾ ਵੇ। ਲੈ ਬਈ ਬਾਬਾ ਦਾ ਜੈ ਜੈਕਾਰ, ਰਾਜਾ ਸਾਹਿਬ, ਰਾਜਾ ਬਲੀ, ਰਾਜਾ ਬਲੀ ਹੋਈ ਬਈ, ਰਾਜਾ ਬਲੀ ਕਰ ਭਲੀ ਬਈ, ਬੱਲੇ ਬੱਲੇ। ਆਦਾ ਬਹਿ ਜਾ, ਬਹਿ ਜਾ ਕਰਾ। ਇੱਕ ਸਾਈਡ ਚੱਲਦੀ, ਇੱਕ ਸਾਈਡ ਰੋਕਤੀ ਉਹਨਾਂ ਨੇ ਹੁਣ।
ਉਹ ਕਹਿੰਦੇ ਕਿੰਨਾ ਟ੍ਰੈਫਿਕ ਲਾਇਆ।
ਕੋਕ ਨਹੀਂ ਲਾਇਆ ਹੈਗਾ ਇਹ।
ਸਹੀ ਲੱਗਾ ਹੋਇਆ।
ਤੇਰੇ ਕੋਕ ਕਰਕੇ ਲੱਗ ਗਿਆ।
ਸਹੀ ਆ ਲੱਗਾ। ਇੱਕੋ ਜਿਹੀਆਂ ਹੀ ਆ ਗੱਡੀਆਂ ਸਹੀ।
ਇੱਥੇ ਲਾਉਣਾ।
ਇੱਥੇ ਬੈਗ ਦਾ ਨਿਸ਼ਾਨ ਹੈ ਨਹੀਂ ਭਾਈ, ਹੈ ਨਾ ਇੱਕ ਜਿੱਦਾਂ ਆਪਾਂ ਪਿੱਛੇ ਨੂੰ ਕਰਨਾ ਹੋਵੇ।
ਹੈ ਬੈਗ ਦਾ ਇਹਦਾ ਆ, ਇੱਧਰ ਇੱਧਰ ਨੂੰ ਕਰ ਲੈ।
ਹਾਂ ਲੈ। ਏਦਾਂ ਨਹੀਂ।
ਹੁੱਲੜਬਾਜ਼ੀ ਬਹੁਤ ਹੋਣੇ ਆ। ਉਧਰੋਂ ਕਰ ਭਲੀ।
ਆਦੀ।
ਰਾਜਾ ਬਲੀ ਕਰ ਭਲੀ। ਕਰ ਮਾਰ ਲੈ ਪੇ। ਰਾਜਾ ਬਲੀ ਕਰ ਭਲੀ,
ਪੀ ਲਓ ਤੁਸੀਂ ਵੀ।
ਹੋ ਗਿਆ ਨਾ ਮੰਨ ਪਾਣੀ ਵਿੱਚ।
ਨਹੀਂ ਨਹੀਂ, ਹੋ ਗਿਆ।
ਬਦਾਮ ਸ਼ੇਕ। ਲਓ ਜੀ, ਇੱਧਰ ਬਦਾਮ ਸ਼ੇਕ, ਬਦਾਮ ਸ਼ੇਕ।
ਬੜੀ ਵਧੀਆ
ਤਾਕਤਦਾਰ ਚੀਜ਼ ਆ।
ਚੱਲਦੇ ਚਲੋ ਜੀ। ਲੇਖ ਬਦਲਦੇ ਸੁਣੇ ਬਹੁਤ ਮੈਂ ਕਿੱਸੇ ਕੋੜੀਆਂ ਦੇ ਵੀ ਕਸ਼ਟ ਨਿਵਾਰੇ, ਉਸ ਦੇ ਕੌਤਕ ਨਿਆਰੇ। ਚੱਲ ਮਨਾ ਚੱਲ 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 ਸੇਵਾ ਕਰੀਏ ਰਾਜਾ ਸਾਹਿਬ।
ਲੈ ਢੱਕ ਲੋ।
ਕੇਲੇ ਨਹੀਂ, ਕੇਲੇ ਨਹੀਂ ਖਾਣੇ।
ਕੇਲੇ।
ਆ ਦੇ।
ਕੇਲੇ ਜੀ।
ਉਹ ਬੁਲਾ ਲਵੋ ਫੜੋ।
ਨਹੀਂ, ਉਹ ਕੇਲੇ ਲੈ
ਕੇਲੇ ਲਓ ਜਾ ਕੇ।
ਕੇਲੇ ਲੈ ਲਾ ਤੂੰ।
ਮੰਮਾ ਕੀ ਲੈ?
ਇਹ ਲੈ ਲੈਂਦੇ ਫੇਰ।
ਹਾਂ, ਲੈ ਲੈ।
ਅੱਜ ਤੈਨੂੰ ਭਾਜੀ, ਤੈਨੂੰ ਭਾਜੀ, ਅੱਜ ਆਪਾਂ ਲੰਗਰ ਨਹੀਂ ਛੱਡਣਾ, ਠੀਕ ਹੈ?
ਇਹਦਾ ਮੈਨੂੰ ਤੰਗ
ਲੰਗਰ ਆਪਾਂ ਛੱਡਣਾ ਨਹੀਂ ਬਸ।
ਛੱਡਣਾ ਨਹੀਂ ਕੋਈ ਵੀ ਲੰਗਰ। ਕੱਲ ਫੇਰ ਆਵਾਂਗੇ।
ਅੱਜ ਨਹੀਂ ਛੱਡਣਾ।
ਟਰਾਈ ਮਾਰਨੀ ਆ, ਟਰਾਈ ਮਾਰਨੀ ਆ ਇਹਨਾਂ ਦੀ।
ਐਂਟਰੀ ਕਿੱਧਰੋਂ ਆ?
ਮੋਰੇ ਵੀ ਇੱਧਰ ਵੀ ਜਾ ਸਕਦੇ ਆ ਮੋਰੇ, ਕਿਉਂਕਿ ਰਸ਼ ਹੋਣਾ ਜ਼ਿਆਦਾ ਪੈਣ ਜੀ ਦੇ। ਇੱਧਰ ਆਪਾਂ ਨਿਕਲ ਸਕਦੇ ਆ। ਆ ਵੀਰੇ, ਦੂਜਾ ਗੇਟ ਆ।
ਇਹ ਹੈ ਜੀ ਰਾਜਾ ਸਾਹਿਬ ਦੇ ਦਰਬਾਰ ਲੰਗਰ ਹਾਲ ਦੇ ਵਿੱਚ। ਸੋ ਲੰਗਰ ਹਾਲ 'ਚ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਦੇ ਪੱਖੇ। ਪੱਖਿਆਂ ਦਾ ਸਾਈਜ਼ ਦੇਖੋ।
ਬਾਹਰ ਸਾਹਮਣੇ।
ਆਹ ਪੱਖੇ ਦੇਖੋ ਜੀ, ਕਿੱਡੇ ਤਕੜੇ ਤਕੜੇ ਆ।
ਉਹ ਪਾਪਾ ਨੂੰ ਬਟੂਆ ਫੜਾ ਦੇ, ਆਹ ਆਪਣਾ ਇਹਨੂੰ ਬੱਚੇ ਫੜ।
ਨਹੀਂ ਪਈ ਬੰਦਿਆਂ ਦੀ ਤੁਰਦੀ ਨਹੀਂ ਪਈ ਲੈਣ।
ਲੋ ਜੀ, ਇੱਧਰ ਲੱਗਾ ਮੇਰੇ ਖਿਆਲ ਨਾਲ ਆਈਸਕ੍ਰੀਮ ਦਾ ਲੰਗਰ।
ਓਏ ਆਈਸਕ੍ਰੀਮ ਦਾ ਲੰਗਰ ਆ ਗਿਆ, ਲੰਗਰ ਆ ਗਿਆ, ਆਈਸਕ੍ਰੀਮ ਦਾ ਲੰਗਰ ਆ ਗਿਆ, ਆਈਸਕ੍ਰੀਮ ਦਾ ਲੰਗਰ। ਆਜੋ, ice cream, ice cream, ice cream, ice cream, ice cream ਵਾਲੇ।
ਚੱਕੋ ਜੀ ਆਈਸਕ੍ਰੀਮ, ਦੀਪਕ ਜੀ ice cream.
Ice cream, ice cream, ice cream, ice cream,
ਲਓ ਜੀ, ਖੁੱਲਾ ਸੱਦਾ, ਆਈਸਕ੍ਰੀਮ ਦਾ ਲੰਗਰ।
ice cream ਬਹੁਤ ਵਧੀਆ ਵੇ, ਖੁੱਲਾ ਸੱਦਾ, ਖੁੱਲਾ ਸੱਦਾ।
ਚਲੋ ਉਧਰ ਨੂੰ ਹੋ ਜਾਓ, ਗਾਹਾਂ ਨੂੰ ਕਿਤੇ ਪਾਸੇ ਹੋ ਜਾਓ, ਰਸ਼ ਨਾ ਪਈਆਂ ਨਾ। ਉਧਰ ਕੁਰਸੀਆਂ ਤੇ ਬਹਿ ਕੇ ਆਪਾਂ ਖਾਂਦੇ ਆ। ਆਪਾਂ ਰਾਹ ਜਗ੍ਹਾ ਨੂੰ ਖਾਣਾ, ਰਸ਼ ਬਹੁਤ ਜ਼ਿਆਦਾ ਆ। ਆਈਸਕ੍ਰੀਮ, ਠੰਡੀ ਠੰਡੀ ਆਈਸਕ੍ਰੀਮ, ਠੰਡ ਪਾ, ਠੰਡ ਪਾ, 20%, 20% ਠੰਡ ਪਾ। ਚਲੋ ਜੀ ਭਾਈ, ਫਰੂਟਾਂ ਦੀ ਸੇਵਾ ਹੋ ਰਹੀ ਆ, ਸੇਬ ਤੇ ਹੋਰ ਫਰੂਟ। ਦੇਖੋ ਕਿੰਨੇ ਖੁੱਲੇ ਦਿਲ ਨਾਲ ਲੰਗਰ ਚੱਲ ਰਿਹਾ ਆ। ਸ਼੍ਰੀ ਨਾਭ ਕੰਵਲ ਰਾਜਾ ਸਾਹਿਬ, ਰਾਜਾ ਭਲੀ ਕਰੇ ਭਲੀ। ਤੀਆਂ ਟੰਗਿਆਂ ਦਾ ਵਧੀਆ ਜੁਗਾੜ ਆ। ਚਲੋ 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 ਚਲੋ, ਚੱਲਦੇ ਰਹੋ, ਰੁਕੋ ਨਾ, ਨੌਨ ਸਟਾਪ ਚੱਲਦੇ ਰਹੋ, ਚੱਲਦੇ ਰਹੋ। ਯਾਰ ਕਾਫੀ ਰਿਕੁਐਸਟ ਕਰ ਰਿਹਾ
ਬੇਰੁਜ਼ਗਾਰੀ ਹੋਵੇ ਜੱਗ ਤੇ, ਇਹ ਅਰਦਾਸਾਂ ਕਰਦਾ ਨਿਮਾ ਦਰ ਤੇ ਆਇਆ ਉਲਝਿਆ ਤੂੰ ਸੁਲਝਾਵੇਂ।
ਇੱਧਰ ਨੂੰ ਬਣਾਣਾ, ਮੇਰੇ ਵੱਲ ਪਤਾ ਲੱਗੇ।
ਚਲੋ। ਓਏ ਗੱਲ ਸੁਣ।
ਉਹ ਵਿੱਚ ਵਿੱਚ ਐਕਸੀਡੈਂਟ ਹੋ ਜੂ।
ਵੀਰ ਜੀ ਪਾਣੀ ਹੈ।
ਚੱਲਦੇ ਚਲੋ, ਚੱਲਦੇ ਚਲੋ।
ਲੋ ਜੀ ਪਿਆਰੀ ਸੰਗਤ ਜੀ, ਆਹ ਦੇਖੋ ਰਸ਼ ਗੱਡੀਆਂ ਕੱਢਣ ਲਈ। ਆਹ ਸੰਗਤ ਖੜੀ ਆ, ਰਾਤ ਦਾ ਟਾਈਮ ਹੋ ਗਿਆ, ਸਾਰੀ ਸੰਗਤ ਜਾਣ ਨੂੰ ਤਿਆਰ ਆ।
ਜਾਣ ਨੂੰ ਤਿਆਰ ਆ ਸਾਰੇ।
ਸੋ ਆਪਾਂ ਬੈਠੇ ਆ ਜੀ ਜੀਤੇ ਦੀ ਗੱਡੀ ਦੇ ਵਿੱਚ, ਜਿਹਨੇ ਸੇਵਾ ਲਈ ਆ, ਤੇ ਗੱਡੀ ਚਲਾ ਰਿਹਾ ਨਵੀ, ਅਚਾਨਕ ਮਿਲ ਗਿਆ, ਨਹੀਂ ਤਾਂ ਅੱਜ ਤਾਂ ਸੱਚੀ ਲੱਤਾਂ ਦੀ ਬੱਸ ਹੋ ਗਈ ਸੀ। ਆਹ ਦੇਖੋ, ਚੱਕਦਾ ਚੱਕਦਾ ਚੱਕਦਾ, ਗੁਰੂ ਮਹਾਰਾਜ ਜੀ ਕਾ ਬੋਲ।
ਉਹ ਚੁੱਕਦਾ ਚੁੱਕਦਾ।
ਚੱਕਦੇ ਚੱਕਦੇ।
ਪੈਰ ਆ ਜਾਣਾ ਥੱਲੇ।
ਚੱਕਦਾ ਚੱਕਦਾ।
ਪੈਰ ਨਾ ਆ ਜਾਣ ਥੱਲੇ, ਦੇਖਿਓ ਟਾਇਰ ਦੇ।
ਉਹ ਨਗਰ ਕੀਰਤਨ ਨਿਕਲਦਾ ਹੈ ਜੱਪ।
ਆਹ ਦੇਖੋ ਜੀ, ਦੇਖੋ ਪਿਆਰੀ ਸੰਗਤ ਜੀ, ਆਪਣਾ ਪੈਰ ਨਾ ਥੱਲੇ ਦੇ ਲਿਓ।
ਟਾਇਰ ਤੇ, ਟਾਇਰ ਤੇ।
ਕੁੱਤੇ ਦੀ ਆਵਾਜ਼ ਕੱਢ ਦਵਾਂ, ਸਾਰਿਆਂ ਦੌੜ ਜਾਣਾ।
ਕਰੀਏ ਕਰੀਏ ਕਰੀਏ।
ਸ਼ੀਸ਼ਾ ਲੱਗਾ ਆ, ਸ਼ੀਸ਼ਾ ਲੱਗਾ ਆ, ਅੰਦਰ ਹੀ ਆਵਾਜ਼ ਆ ਜਾਂਦੀ ਆ।
ਕਰਾ ਲਈ ਬੇਇੱਜ਼ਤੀ।
ਚਲੋ ਅੰਦਰਲਿਆਂ ਤੋਂ ਸੁਣੀ ਆ।
ਇਹ ਫੋਨ 'ਚ ਰਿਕਾਰਡ ਹੋ ਗਈ ਹੋਣੀ।
ਮੂੰਹ ਚ ਰਿਕਾਰਡ ਹੋ ਗਈ ਹੋਣੀ। ਪਾਣੀ ਆ, ਬੱਚੇ ਪੀਜ਼ੇ ਦੀ ਆਸ 'ਚ ਆਏ ਸੀਗੇ, ਪੀਜ਼ਾ ਕਿਤੇ ਦਿਸਿਆ ਨਹੀਂ।
ਪੀਜ਼ਾ ਹੈਗਾ ਤੈਨੂੰ, ਰਸ਼ ਬਹੁਤ ਆ।
ਰਸ਼ ਬਹੁਤ ਆ।
ਆਹੋ।
ਕਿੱਥੇ?
ਉਹ ਪਰਲੀ ਸਾਈਡ ਤੇ। ਰਾਤ ਨੂੰ ਚਾਹ ਪੀਣੀ ਪੈ ਗਈ ਮੈਨੂੰ।
ਚਾਹ ਸਵੇਰ ਨੂੰ ਪੀਣੀ।
ਨਹੀਂ, ਰਾਤ ਨੂੰ ਪੀਣੀ ਹੁੰਦੀ, ਮੈਂ ਸਵੇਰ ਨੂੰ ਪੀਣੀ ਹੁੰਦੀ।
ਮੈਂ ਸੋਚਿਆ ਸੀ ਵੀ ਆਪਾਂ ਉਹ ਵੀ ਏਸੀ ਵਾਲੀ ਆ ਬਾਬਾ, ਲੈ ਵੀ ਹੱਥ ਲਾਈ ਪਈ ਆ ਤੂੰ।
ਨੱਚਣਾ ਨੱਚਣਾ। ਇੱਧਰ ਦੀ ਬਣਾਉਣੀ ਸੀ ਵੀਡੀਓ।
ਪਹਾੜੀ ਇਲਾਕੇ 'ਚ ਤਾਂ ਬਹੁਤ ਸੋਹਣੀਆਂ ਲੱਗਦੀਆਂ ਨੇ।
ਮੈਂ ਬਲੌਗ ਬਣਾਇਆ ਤਾਂ ਹੈ, ਪਰ ਉਹਦੇ ਵਿੱਚ ਕਈ ਲਿਆਂਦੀਆਂ ਜਿਹੜੀਆਂ ਥੋੜੀ ਆਪਾਂ ਸਾਰਾ ਕੁਝ ਤਾਰਨਾ ਦੇਖੋ ਉਹਦੇ।
ਆ ਰਹਿ ਗਈ, ਸੁੱਕਣੀ ਪਾਈ ਆ।